ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰ ਨੇ ਇਹਨੂੰ ਬਿਲ ਅਨਾਉਂਸ ਕਰ ਦਿੱਤੀ ਹੈ 50000 ਰੁਪਿਆ ਤੇ ਪਲਸ 1 ਛੋਟੀ ਅਨਾਉਂਸ ਕੀਤੀ ਹੈ ਸਰ ਵੀ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਲੋਂ ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀਆਂ ਇਹ ਚ ਕੋਈ ਪਲੀ ਕੀ ਲਈ ਗਈ ਹੈ ਜੀ ਤੁਹਾਡਾ ਲਈ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਆ ਅਜੇ ਚਲਾਨ ਆਉਣਾ ਬਾਕੀ ਹੈ ਤੇ client ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕੜ ਜੀ ਜਿਸ ਸਾਹਮਣੇ ਬੇਲ ਕੀਤੀ ਹੈ client ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਨਸਲ ਸੀ ਸੀਨੀਅਰ ਕਨਸਲ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜਿਸ ਸਾਹਮਣੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੇ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ ਐਡੀਸ਼ਨ ਹੈ ਸਪੈਸ਼ਲ ਕੋਰਟ ਹੈ ਐਨ ਡੀ ਪੀ ਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਇੱਕ ਪੱਖ ਰੱਖਿਆ ਗਿਆ ਜਗਵਾਨ ਦੇ ਮੋੜੇ ਆ ਫਿਰਾਲ ਪੁਲਿਸ ਨੇ ਕੋਈ ਪੱਖ ਨਹੀਂ ਐਦਿਕ ਰੱਖਿਆ ਜਸਟ ਇਨਵੈਸਟੀਗੇਸ਼ਨ ਅਫੀਸਰ ਚਲਾਨ ਲੈ ਕੇ ਆਇਸੀ ਕੋਰਟ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਲ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤੇ ਮੌਕੇ ਦਾ ਬਰਾਮਦ ਕਿਤੇ 21 17.71 ਇਥੇ ਰੋਂ ਜਿਹੜੀ ਬਹਾਰ ਗੱਡੀ ਵਿੱਚੋਂ ਪੁਲਿਸ ਕੈਰੀ ਵੀ ਇਸ ਦਾ ਮੌਕੇ ਤੇ ਫੜੀ ਹੈ ਕਿ ਪਰ ਉਹ ਪੁਲਿਸ ਨੇ ਸਾਰੇ ਚੁੱਥੀ ਗੇਮ ਨਹੀਂ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ recovery ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ recovery ਹੋਰ ਵੀ ਕੋਈ ਦਿਖਾਈ ਨਹੀਂ ਆ ਨਾ ਹੋਰ ਆ recovery ਹੈ ਨੀ ਸਾਰਾ ਗ੍ਰਾਮ ਤੋਂ ਬਣਾ ਕੋਈ recovery ਹੈ ਨਹੀਂ ਇਕਾ ਤੋਂ ਤਾਂ ਕਾਇੰਗੇ ਫਿਰ ਉਹ ਕਰਿਓ ਅੱਜ ਸ਼ਾਮ ਤੱਕ ਆ ਜਾਣਗੇ ਜੀ ਬੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿਣਗੇ ਅਹ ਦੋ ਦੀ ਰੈਸ ਸੀਗੀ ਅੱਜ ਵੇਲ ਹੋ ਗਈ ਹਾਰਲੀ 20 ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਆ